ਅੱਜ ਆਪਾਂ ਬਣਾਵਾਂਗੇ ਬ੍ਰੈਡ ਦੀ ਰਸਮਲਾਈ ਜਾਂ ਬ੍ਰੈਡ ਦਾ ਡੈਜ਼ਰਟ ਮਿੱਠਾ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ, ਕੋਈ ਪਛਾਣ ਹੀ ਨਹੀਂ ਸਕਦਾ ਕਿ ਬ੍ਰੈਡ ਤੋਂ ਬਣਾਇਆ। ਇੰਨਾ ਜ਼ਿਆਦਾ ਟੇਸਟੀ ਬਣਦਾ ਹੈ ਤੇ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਜਦੋਂ ਵੀ ਮਿੱਠਾ ਖਾਣ ਦਾ ਮਨ ਹੋਵੇ ਜਾਂ ਕੋਈ ਆ ਜਾਵੇ, ਉਸ ਟਾਈਮ ਤੇ ਤੁਸੀਂ ਇਹ ਬਣਾ ਕੇ ਦੇ ਸਕਦੇ ਹੋ ਤੇ ਬਿਲਕੁਲ ਨਵੀਂ ਰੈਸਪੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਿਆ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਬ੍ਰੈਡ ਦੀ ਰਸਮਲਾਈ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਕੜਾਈ ਲੈ ਲਈ ਹੈ। ਮੈਂ ਅੱਧਾ ਲੀਟਰ ਹੈ ਜਿਹੜਾ ਦੁੱਧ ਲਿਆ ਹੈ, ਇੱਕ ਗਲਾਸ। ਇਹਨੂੰ ਆਪਾਂ ਉਬਾਲੀ ਦਵਾ ਲਵਾਂਗੇ ਪਹਿਲਾਂ। ਦੁੱਧ ਦਾ ਤੁਸੀਂ ਵਧੀਆ ਗਾੜਾ ਲੈ ਲੈਣਾ ਹੈ। ਦੂਜੀ ਸਾਈਡ ਤੇ ਆਪਾਂ ਕਸਟਰਡ ਆ ਜਿਹੜਾ, ਕਸਟਰਡ ਵਾਲਾ ਦੁੱਧ ਬਣਾਵਾਂਗੇ ਤਾਂ ਕਿ ਗਾੜਾ ਹੋ ਜਾਵੇ, ਉਹ ਮਿਕਸ ਕਰ ਲਵਾਂਗੇ। ਠੰਡਾ ਦੁੱਧ ਲੈ ਲਿਆ ਮੈਂ, ਇਹਦੇ ਵਿੱਚ ਕਸਟਰਡ ਆ ਜਿਹੜਾ ਮਿਕਸ ਕਰ ਦੇਵਾਂਗੇ। ਇਸ ਤਰ੍ਹਾਂ ਮਿਕਸ ਕਰਨ ਵਾਲਾ ਜਿਹੜਾ ਆਪਣਾ ਕਸਟਰਡ ਆ ਵਧੀਆ ਘੁਲ ਜਾਂਦਾ ਹੈ, ਗੱਠਾਂ ਨਹੀਂ ਪੈਂਦੀਆਂ ਹੈਗੀਆਂ। 2 ਚਮਚ ਕਸਟਰਡ ਪਾਇਆ ਮੈਂ ਅੱਧਾ ਲੀਟਰ ਦੁੱਧ ਲਈ। ਤੁਸੀਂ ਬਾਕੀ ਜਿੰਨਾ ਕੁ ਗਾੜਾ ਰੱਖਣਾ ਉਨਾ ਕੁ ਪਾ ਸਕਦੇ ਹੋ ਬਸ, ਪਰ ਇੰਨਾ ਕੁ ਬਹੁਤ ਆ, ਕਾਫੀ ਹੈ ਇੰਨਾ ਜਿਹੜਾ ਕਸਟਰਡ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਸਾਰੀਆਂ ਗੁਠਲੀਆਂ ਕੋਰ ਦੇਵਾਂਗੇ ਤੇ ਦੂਜੀ ਸਾਈਡ ਤੇ ਆਪਣੀ ਦੁੱਧ ਨੂੰ ਉਬਾਲੀ ਆ ਜਿਹੜੀ ਉਹ ਵੀ ਆ ਗਈ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਦੋ ਵਾਰੀ ਵਿੱਚ ਨੂੰ ਹਿਲਾਤਾ ਸੀਗਾ ਤਾਂ ਕਿ ਦੁੱਧ ਆ ਤੁਹਾਡਾ ਨੀਚੇ ਨਾ ਲੱਗੇ। ਤੇ ਜਦੋਂ ਉਬਾਲੀ ਆ ਗਈ, ਉਸ ਟਾਈਮ ਤੇ ਕਸਟਰਡ ਵਾਲਾ ਦੁੱਧ ਆ ਜਿਹੜਾ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਦੁੱਧ ਨੂੰ ਐਡ ਕਰਨ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਇਹਨੂੰ ਚਲਾ ਦੇਣਾ ਹੈ ਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਜਦੋਂ ਥੋੜ੍ਹਾ ਜਿਹਾ ਗਾੜਾ ਹੋ ਗਿਆ, ਇੱਕ ਦੋ ਉਬਾਲੀ ਤੋਂ ਬਾਅਦ ਆ ਗੈਸ ਦੀ ਫਲੇਮ ਤੁਸੀਂ ਜਿਹੜੀ ਬੰਦ ਕਰਨੀ ਆ। ਉਸ ਤੋਂ ਪਹਿਲਾਂ ਜਦੋਂ ਇਹ ਇੱਕ ਦੋ ਉਬਾਲੀ ਆ ਗਈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿੱਠਾ ਹੈ ਜਿਹੜਾ ਪਾ ਦੇਵਾਂਗੇ ਤੇ ਬਾਕੀ ਦਾ ਕਸਟਰਡ ਸੀਗਾ ਜਿਹੜਾ ਉਹ ਵੀ ਮਿਕਸ ਕਰ ਦੇਵਾਂਗੇ। ਥੋੜ੍ਹਾ ਜਿਹਾ ਬਚ ਗਿਆ ਸੀਗਾ, ਥੋੜ੍ਹਾ ਜਿਹਾ ਮੈਂ ਪਹਿਲਾਂ ਮਿਕਸ ਕਰਤਾ ਸੀ ਤਾਂ ਕਿ ਗੱਠਾਂ ਨਾ ਪੈਣ। ਆਰਾਮ ਦੇ ਨਾਲ ਮਿਕਸ ਕਰ ਦੇਵਾਂਗੇ। ਜਦੋਂ ਇਹ ਪੱਕ ਗਿਆ, ਉਸ ਟਾਈਮ ਤੇ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਮਿੱਠਾ ਹੈ ਜਿਹੜਾ ਉਹ ਐਡ ਕਰ ਦੇਵਾਂਗੇ। ਜਿੰਨਾ ਕੁ ਮਿੱਠਾ ਤੁਹਾਨੂੰ ਪਸੰਦ ਆ, ਉਨਾ ਕੁ ਮਿੱਠਾ ਇਹਦੇ ਵਿੱਚ ਐਡ ਕਰ ਦਿਓ ਤੇ ਇਹਨੂੰ ਵੀ ਮਿੱਠੇ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਮਿੱਠਾ ਆਪਣਾ ਘੁਲ ਗਿਆ, ਚੀਨੀ ਘੁਲ ਗਈ, ਉਸ ਟਾਈਮ ਤੇ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਣੀ ਆ, ਕਿਉਂਕਿ ਕਸਟਰਡ ਨੂੰ ਆਪਾਂ ਇੱਕ ਦੋ ਵਾਰੀ ਆ ਜਿਹੜਾ ਪਹਿਲਾਂ ਪਕਾ ਲਿਆ ਸੀ, ਉਬਾਲੀ ਦੇ ਲਈ ਸੀਗੀ, ਦੁਬਾਰਾ ਉਬਾਲੀ ਦੇ ਲਵਾਂਗੇ। ਇੰਨੇ 'ਚ ਆਪਣੀ ਚੀਨੀ ਆ ਜਿਹੜੀ ਘੁਲ ਜੂਗੀ। ਥੋੜ੍ਹਾ ਪਤਲਾ ਰੱਖਿਓ ਕਿਉਂਕਿ ਠੰਡਾ ਹੋਣ ਤੋਂ ਬਾਅਦ ਉਹਨੇ ਗਾੜਾ ਹੋ ਜਾਣਾ ਬਹੁਤ ਜ਼ਿਆਦਾ। ਪਹਿਲਾਂ ਬਹੁਤ ਜ਼ਿਆਦਾ ਗਾੜਾ ਨਾ ਕਰ ਲਿਓ ਕਿ ਹਜੇ ਤੁਹਾਨੂੰ ਪਤਲਾ ਲੱਗ ਰਿਹਾ ਹੈ, ਬਾਅਦ ਦੇ ਵਿੱਚ ਇਹਨੇ ਕਾਫੀ ਗਾੜਾ ਹੈ ਜਿਹੜਾ ਉਹ ਹੋ ਜਾਣਾ ਹੈ। ਦੁੱਧ ਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ ਸਾਈਡ ਦੇ ਵਿੱਚ। ਜਦੋਂ ਇਹ ਰੂਮ ਟੈਂਪਰੇਚਰ ਤੇ ਹੋ ਗਿਆ, ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਤੇ ਦੂਜੀ ਸਾਈਡ ਤੇ ਬ੍ਰੈਡ ਆ ਜਿਹੜੇ ਉਹ ਤਿਆਰ ਕਰ ਲੈਣੇ ਆ। ਇਹਦੇ ਲਈ ਤੁਸੀਂ ਫਰੈਸ਼ ਤਾਜ਼ੇ ਬ੍ਰੈਡ ਲੈਣੇ ਆ, ਬਿਲਕੁਲ ਵੀ ਪੁਰਾਣੇ ਬ੍ਰੈਡ ਨਹੀਂ ਲੈਣੇ, ਫਿਰ ਉਹਨਾਂ ਵਿੱਚੋਂ ਖੱਟੀ ਸਮੈਲ ਆਉਂਦੀ ਆ, ਤੁਹਾਡੀ ਰਸ ਮਲਾਈ ਆ ਜਿਹੜੀ ਉਹ ਵਧੀਆ ਨਹੀਂ ਬਣਨੀ ਹੈਗੀ ਬਿਲਕੁਲ ਵੀ। ਇਸ ਤਰ੍ਹਾਂ ਆਪਾਂ ਸਾਈਡਾਂ ਹਟਾ ਦੇਵਾਂਗੇ ਤਾਂ ਕਿ ਟੇਸਟ ਵਧੀਆ ਆਵੇ, ਖਾਣ ਦੇ ਵਿੱਚ ਬਿਲਕੁਲ ਮੁਲਾਇਮ ਸੌਫਟ ਲੱਗੇ।
ਜਿੰਨੀ ਕੁ ਤੁਸੀਂ ਰਸ ਮਲਾਈ ਬਣਾਉਣੀ ਆ, ਉਸ ਹਿਸਾਬ ਨਾਲ ਤੁਸੀਂ ਬ੍ਰੈਡ ਆ ਜਿਹੜੇ ਕੱਟ ਸਕਦੇ ਹੋ। ਇਹਨਾਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਤੁਸੀਂ ਚਾਹੋ ਛੋਟੀ ਗਲਾਸੀ ਦੇ ਨਾਲ ਗੋਲ ਗੋਲ ਵੀ ਕੱਟ ਸਕਦੇ ਹੋ। ਮੈਂ ਇੱਦਾਂ ਤਿਰਛੀ ਸ਼ੇਪ ਦੇ ਵਿੱਚ ਕੱਟੇ ਨੇ ਤਾਂ ਕਿ ਕੋਈ ਵੀ ਆਪਣਾ ਬ੍ਰੈਡ ਆ ਜਿਹੜਾ ਵੇਸਟ ਨਾ ਜਾਵੇ। ਬਾਕੀ ਜਿਹੜੇ ਸਾਈਡਾਂ ਹਟਾਈਆਂ ਨੇ, ਉਹਨਾਂ ਦਾ ਤੁਸੀਂ ਬ੍ਰੈਡ ਕਰੰਬ ਵੀ ਆ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਹੋ ਘਰ ਦੇ ਵਿੱਚ ਆਸਾਨੀ ਦੇ ਨਾਲ। ਇਸ ਤਰ੍ਹਾਂ ਵਿੱਚ ਕੱਟ ਲਗਾ ਲਿਆ ਤੇ ਇਹਨੂੰ ਆਪਾਂ ਹੋਰ ਵੀ ਛੋਟੇ ਭਾਗ ਦੇ ਵਿੱਚ ਕਰ ਦੇਵਾਂਗੇ ਤਾਂ ਕਿ ਦੇਖਣ ਤੇ ਖਾਣ ਦੇ ਵਿੱਚ ਆਸਾਨੀ ਹੋ ਜਾਵੇ, ਦੇਖਣ 'ਚ ਸੋਹਣਾ ਲੱਗੇ ਤੇ ਖਾਣ 'ਚ ਵੀ ਆਪਾਂ ਨੂੰ ਆਸਾਨੀ ਹੋ ਜਾਵੇ। ਇਸ ਤਰ੍ਹਾਂ ਇੱਕ ਇੱਕ ਬ੍ਰੈਡ ਦੇ ਮੈਂ ਚਾਰ ਚਾਰ ਪੀਸ ਆ ਜਿਹੜੇ ਕਰ ਲਏ ਆ। ਦੂਜੀ ਸਾਈਡ ਤੇ ਆਪਣਾ ਜਿਹੜਾ ਕਸਟਰਡ ਵਾਲਾ ਦੁੱਧ ਸੀਗਾ, ਉਹ ਵੀ ਠੰਡਾ ਹੋ ਗਿਆ। ਉਹਨੂੰ ਫਰਿੱਜ ਦੇ ਵਿੱਚ ਰੱਖ ਦੇਵਾਂਗੇ। ਇਸ ਤਰ੍ਹਾਂ ਠੰਡਾ ਠੰਡਾ ਬਹੁਤ ਵਧੀਆ ਲੱਗਦਾ ਹੈ ਖਾਣ ਦੇ ਵਿੱਚ, ਜਦੋਂ ਇਹ ਰੂਮ ਟੈਂਪਰੇਚਰ ਤੇ ਆ ਗਿਆ। ਗਰਮ ਗਰਮ ਨੂੰ ਨਹੀਂ ਰੱਖ ਦੇਣਾ ਫਰਿੱਜ ਦੇ ਵਿੱਚ। ਤੁਸੀਂ ਚਾਹੋ ਕਿਸੇ ਵੀ ਪਲੇਟ ਜਾਂ ਡੂੰਘੀ ਥਾਲੀ ਦੇ ਵਿੱਚ ਇਹਨੂੰ ਸਰਵ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਸਜਾ ਵੀ ਸਕਦੇ ਹੋ ਇਹਨੂੰ। ਇਸ ਤਰ੍ਹਾਂ ਪਲੇਟ ਦੇ ਵਿੱਚ ਆਪਾਂ ਸੈੱਟ ਕਰ ਦੇਵਾਂਗੇ। ਇੱਕ ਇੱਕ ਕਰਕੇ ਮੈਂ ਬ੍ਰੈਡ ਇਸ ਤਰ੍ਹਾਂ ਸੈੱਟ ਕਰ ਦਿੱਤਾ ਤੇ ਦੂਜੀ ਸਾਈਡ ਤੇ ਕਸਟਰਡ ਵੀ ਆਪਣਾ ਠੰਡਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿੰਨਾ ਜ਼ਿਆਦਾ ਪਤਲਾ ਲੱਗ ਰਿਹਾ ਸੀ ਤੇ ਹੁਣ ਬਿਲਕੁਲ ਪਰਫੈਕਟ ਜਿਹੜਾ ਕਸਟਰਡ ਆਪਣਾ ਬਣ ਕੇ ਤਿਆਰ ਹੋ ਗਿਆ। ਜਿਹੜੇ ਬ੍ਰੈਡ ਰੱਖੇ ਸੀ, ਉਹਨਾਂ ਦੇ ਉੱਪਰ ਆਪਾਂ ਇਹਨੂੰ ਪੋਰ ਕਰ ਦੇਵਾਂਗੇ। ਬ੍ਰੈਡਾਂ ਦੇ ਉੱਪਰ ਚੰਗੀ ਤਰ੍ਹਾਂ ਪਾ ਦੇਵਾਂਗੇ। ਚੰਗੀ ਤਰ੍ਹਾਂ ਤੁਸੀਂ ਬ੍ਰੈਡਾਂ ਨੂੰ ਇਹਦੇ ਨਾਲ ਕੋਟ ਕਰ ਦੇਣਾ ਹੈ ਤਾਂ ਕਿ ਬਿਲਕੁਲ ਡੁੱਬ ਜਾਣ ਬ੍ਰੈਡ, ਇਹਦਾ ਰਸ ਆ ਜਿਹੜਾ ਕਸਟਰਡ ਦਾ ਬਿਲਕੁਲ ਪੀ ਲੈਣ ਤੇ ਬਿਲਕੁਲ ਵੀ ਬ੍ਰੈਡ ਦਾ ਟੇਸਟ ਨਾ ਆਵੇ, ਵਧੀਆ ਰਸ ਮਲਾਈ ਦੀ ਤਰ੍ਹਾਂ ਟੇਸਟ ਆਵੇ। ਜਦੋਂ ਤੁਸੀਂ ਚੰਗੀ ਤਰ੍ਹਾਂ ਕਸਟਰਡ ਇਹਦੇ ਉੱਪਰ ਪਾ ਦਿੱਤਾ ਹੈ ਤਾਂ ਤੁਸੀਂ ਦੂਜੇ ਪੀਸ ਆ ਜਿਹੜੇ ਉਹ ਵੀ ਲਗਾ ਦੇਣੇ ਆ। ਇਸ ਤਰ੍ਹਾਂ ਦੂਜੇ ਪੀਸ ਆਪਾਂ ਇਹਦੇ ਉੱਪਰ ਸੈੱਟ ਕਰ ਦੇਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਮਿੱਠੀ ਮਲਾਈ ਹੈ ਜਿਹੜੀ ਉਹ ਵੀ ਹੈ ਜਾਂ ਫਿਰ ਖੋਆ ਵੀ ਹੈ ਜਿਹੜਾ ਉਹ ਐਡ ਕਰ ਸਕਦੇ ਹੋ। ਆਪਾਂ ਬਿਲਕੁਲ ਸਿੰਪਲ ਬਣਾਇਆ ਹੈ ਤੇ ਇਸ ਤਰ੍ਹਾਂ ਕਿ ਜਲਦੀ ਵੀ ਬਣ ਜਾਵੇ ਤੇ ਸਿੰਪਲ ਵੀ ਬਣ ਜਾਵੇ, ਜ਼ਿਆਦਾ ਟਾਈਮ ਨਾ ਲੱਗੇ ਤੇ ਖਾਣ 'ਚ ਵੀ ਟੇਸਟੀ ਹੋਵੇ। ਆਪਾਂ ਇਸ ਹਿਸਾਬ ਨਾਲ ਬਣਾਇਆ ਤੇ ਬਾਕੀ ਦਾ ਕਸਟਰਡ ਵੀ ਹੈ ਜਿਹੜੇ ਉਹਦੇ ਉੱਪਰ ਪਾ ਦੇਵਾਂਗੇ ਆਪਾਂ। ਕਸਟਰਡ ਪਾਉਣ ਤੋਂ ਬਾਅਦ ਇਹਨੂੰ ਟੇਸਟ ਦੇਣ ਲਈ ਤੇ ਸਜਾਵਟ ਲਈ ਆਪਾਂ ਥੋੜ੍ਹੇ ਜਿਹੇ ਬਦਾਮ ਤੇ ਥੋੜ੍ਹੇ ਜਿਹੇ ਪਿਸਤੇ ਕੱਟ ਕੇ ਰੱਖੇ ਸੀ। ਇਹਦੇ ਨਾਲ ਦੇਖਣ 'ਚ ਵੀ ਸੋਹਣਾ ਲੱਗੂ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਉਹ ਇਹਦੇ ਉੱਪਰ ਸਪ੍ਰਿੰਕਲ ਕਰ ਦੇਵਾਂਗੇ ਆਪਾਂ, ਪਾ ਦੇਵਾਂਗੇ। ਲੋ ਜੀ, ਬ੍ਰੈਡ ਤੇ ਕਸਟਰਡ ਦੀ ਆਪਣੀ ਰਸ ਮਲਾਈ ਬਣ ਕੇ ਤਿਆਰ ਹੋ ਗਈ ਹੈ, ਬਿਲਕੁਲ ਸੁਪਰ ਸੌਫਟ ਤੇ ਬਹੁਤ ਜ਼ਿਆਦਾ ਟੇਸਟੀ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।